ਆਂ ਨਾਂ ਜੇ ਅੱਗੇ ਸਾਰਾ ਇਮਾਰਤ ਠੀਵਾ ਮਾਰਜਮ ਸ਼ੇਰ ਸਾਰੇ ਫੇਰੇ ਤਿੰਨੋਂ ਬਾਰਡਰ ਦੇ ਏਰੀਆ ਕਿੰਨੇ ਲਪੇਟ ਜਿੰਨ ਕੋਈ ਦਰਿਆ ਦੀ ਲਪੇਟ ਚ ਨੇ ਉਹਨਾਂ ਪਾਣੀ ਸਾਰੇ ਫੁੱਟ ਬੋਲ ਜਿਆਦਾ ਮਾਰ ਰੱਖੀ ਉਹ ਰਾਤ ਦਾ ਜੇ ਬਾਸ ਰਾਤ ਦਾ ਪਾਣੀ ਵਧੀ ਜਾਂਦਾ ਅੱਛਾ ਹੁਣ ਬੱਸ ਉਹ ਪਿੱਛੋਂ ਉਹ ਜਿਆਦਾ ਅੱਗੇ ਆ ਜੂਗਾ ਨਾ ਹੁਣ ਮਨ ਲਾ ਹਾਂ ਪਿੱਛੋਂ ਫਿਰ ਜੇ ਪਾਣੀ ਕਈ ਜਾਂਦੇ ਨੇ ਤਾਂ ਫਿਰ ਜਿੰਨਾ ਜਿਆਦਾ ਛੱਡਿਆ ਇੱਥੇ ਓਵਰਫਲੋ ਹੋ ਗਿਆ ਇੱਥੇ ਬੰਨ ਬੋਨ ਦੀ ਦਸਤਾ ਹੈ ਨਹੀਂ ਇਹਦਾ ਮੈਂ ਆ ਕੇ ਕਰਾਂਗੇ ਜੇ ਸਰਕਾਰ ਆ ਜੇ ਨਾ ਇਹਨੂੰ ਪੱਕਾ ਬਚਾਵਾਂਗੇ ਇਹਨੂੰ ਜਾ ਵੱਡੀਆਂ ਉਹਨੇ ਇੱਥੇ ਗਲਮਸਾਂ ਵੀ 12-1300 ਏਕੜ ਦਰਿਆ ਤੋਂ ਉੱਗੀ ਹੈ ਜੋ ਉਨਪਾਰ ਦੇ ਪਿੰਡ ਵੀ 100-150 ਘਰ ਉੱਥੇ ਬੈਠੇ ਹਨ ਨਾਲੇ ਮਾਰਗਮ ਛੇੜਦਾ ਏਰੀਆ ਤੋਂ ਲਾ ਸ਼ੁਰੂ ਹੋ ਜਾਂਦਾ ਜਿੰਨਾ ਪਾਰ ਦਾ ਰਕਬਾ ਉਹਨਾਂ ਇੱਧਰ ਲੱਗਦਾ ਹੁਣ ਕਿਸੇ ਦੀ ਇਮੀਡੀਏਟਲੀ ਲੋਡ ਕੀ ਹੈ ਕਿਸੇ ਪਰਪੇਚੀ ਇਮੀਡੀਏਟਲੀ ਹੈ ਵੀ ਇੱਕ ਦਾ ਲਾਟਮੈਂਟ ਆ ਜ਼ਮੀਨਾਂ ਨੇ ਇੱਥੇ ਉਹਨਾਂ ਨੂੰ ਪੈਸਾ ਦੇਣਾ ਚਾਹੀਦਾ ਤੇ ਕੱਡੀਆਂ ਜ਼ਮੀਨਾਂ ਨੇ ਤੇ 6700 ਰੁਪਇਆ ਸਾਰਾ ਮੁਆਜਬਾ ਪਾਉਂਦੇ ਨੇ ਜੋ ਵੀ ਵਿੱਚ ਉਹ ਤਾਂ ਖੁਸ਼ੀ ਨਹੀਂ ਉਹਦੇ ਨਾਲ ਤਾਂ ਕੋਈ ਮੰਨ ਲੈ ਜੀਮੀਦਾਰ ਦਾ ਕੁਝ ਬਣਦਾ ਹੀ ਨਹੀਂ ਬਣਦਾ ਹੀ ਨਹੀਂ ਤੇ ਪਹਿਲਾਂ ਸਰਕਾਰਾਂ ਚੱਲ ਠੀਕ ਸੀ ਅੱਗੇ ਜੇ ਉਹਨਾਂ ਦਾ ਕੋਈ 20000 ਤੱਕ ਹੈਗਾ ਸੀ ਇਹ ਵੱਡੇ ਬਾਲ ਸਭ ਦਿੰਦੇ ਹੁੰਦੇ ਸੀ ਉਹਨਾਂ ਨਾਲ ਕੰਮ ਇੰਨਾ ਜ਼ਿਆਦਾ ਘਟਾਇਆ ਹੀ ਆ ਉਸ ਤਰ੍ਹਾਂ ਹੋਣ ਕੁੱਲ ਮਿਲਾ ਕੇ 3300000 ਯਾਰ ਨੂੰ ਖਰਚੇ ਨੂੰ ਕਿੱਲਾ ਪਹੁੰਚਿਆ ਪਿਆ ਸੀ ਖਰਚਾ ਕਰ ਚੁੱਕੇ ਠੇਕੇ ਵੀ ਠੇਕੇ ਵੀ ਠੇਕੇ ਵੀ ਅਸੀਂ ਅਸੀਂ 90 90 ਯਾਰ ਨੂੰ ਚੱਲੇ ਸੀ ਤੇ ਖਰਚੇ ਸਾਰੇ ਕਰਕੇ ਤੇ ਆ ਐਂਡ ਤੇ ਆ ਕੇ ਨਾ ਕੁਝ ਹੋ ਗਿਆ ਵੀ ਹੁਣ ਜੀਮੀਂਦਾਰ ਜਾਵੇ ਤੇ ਕਿੱਧਰ ਨੂੰ ਜਾਵੇ ਤੇ ਘਰਾਂ ਵਿੱਚ ਪਾਣੀ ਉੱਪਰੋਂ ਬਾਰਿਸ਼ ਬਹੁਤ ਬੁਰਾ ਹਾਲ ਹੈ ਤੇ ਤੇ ਅਲਾਟਮੈਂਟਾਂ ਨੇ ਕੱਚੀਆਂ ਜ਼ਮੀਨਾਂ ਨੇ 2007 ਦੀਆਂ ਜ਼ਮੀਨਾਂ ਦਾ ਤੋੜਤੀਆਂ ਉਹ ਤਾਂ ਮੈਂ ਇੱਕ ਗੱਲ ਕਹਿਣਾ ਚਾਹਣਾ ਮਹਾਜ ਮੀਟਿੰਗ ਤੋਂ ਲੈ ਜਸਦਨ ਸਰਕਾਰ ਆ ਗਈ ਪਹਿਲੀ ਕੈਬਨਟ ਮੀਟਿੰਗ ਜਿੱਥੇ ਪੱਕਿਆ ਕਰਦੇ ਕਿਉਂ 2007 ਵਿੱਚ ਪੈਸੇ ਭਰੇ ਗਏ ਸੀ ਸਾਰੀ ਜਿੰਨੇ ਵੀ ਐਫਐਸ ਸੀ ਜੋ ਵੀ ਇਹਨਾਂ ਜ਼ਿਮੀਂਦਾਰਾਂ ਨੇ ਭਰੀ ਸੀ ਉਸ ਤੋਂ ਬਾਅਦ ਅਲਾਟਮੈਂਟ ਆਇਆ ਇਹਨਾਂ ਜੋ ਰਜਿਸਟਰੀਆਂ ਸੀ ਤੋੜਤੀਆਂ ਇਹਦੇ ਕਾਰਨ ਉਹਨਾਂ ਮਹਾਜਵੇ ਤੋਂ ਜੇ ਜ਼ਿਮੀਂਦਾਰ ਵੀ ਪਰੇਸ਼ਾਨ ਗਰਦਾਵਰੀ ਵੀ ਨਾਲ ਨਾਲ ਤੋੜਤੀ ਨੇ ਤੇ ਬਹੁਤ ਨਿਓ ਕਰਾਂਗੇ ਤੋੜੀਆਂ ਉਹ ਗਰਦਾਵਰੀ ਵੀ ਤੋੜਦੇ ਨੇ ਨਹੀਂ ਉਹ ਹੁਣ ਪੱਕੀ ਮੇਰੇ ਅਲਾਟਮੈਂਟ ਹੀ ਕਰ ਦਾਂਗੇ ਸਾਰੇ